ਤਕਨੀਕੀ ਸਿੱਖਿਆ ਅਤੇ ਉਦਯੋਗਿਕ ਸਿਖਲਾਈ ਵਿਭਾਗ ਪੰਜਾਬ ਦਾ ਇਹ ਨੋਟਿਸ ਹੈ। ਜੋ ਵਿਦਿਆਰਥੀ ਅੱਠਵੀਂ, ਦਸਵੀਂ ਤੇ ਪਲੱਸ ਟੂ ਪਾਸ ਕਰ ਚੁੱਕੇ ਹਨ, ਉਹਨਾਂ ਦੇ ਲਈ ਇਹ ਇੱਕ ਬਿਹਤਰੀਨ ਮੌਕਾ ਹੈ ਕਿ ਉਹ ਆਪਣੀ ਕੋਈ ਸਕਿੱਲ ਨੂੰ ਡਿਵੈਲਪ ਕਰਨ ਦੇ ਲਈ ਇਸ I T I ਦੇ ਵਿੱਚ ਜਿਹੜੇ ਆਨਲਾਈਨ ਫਾਰਮ ਨੇ, ਉਹਨਾਂ ਨੂੰ ਅਪਲਾਈ ਕਰ ਸਕਦੇ ਨੇ। ਇਸ ਦੀ ਜੋ ਫਸਟ ਕਾਉਂਸਲਿੰਗ ਹੈ, ਉਹ ਸਟਾਰਟ ਹੋ ਰਹੀ ਹੈ ਜੀ ਇੱਕ ਜੁਲਾਈ ਤੋਂ ਔਰ ਬਾਰਾਂ ਜੁਲਾਈ ਤੱਕ ਇਹ ਚੱਲਣ ਵਾਲੀ ਹੈ। ਇਸ ਦੀ ਡਾਕੂਮੈਂਟ ਵੈਰੀਫਿਕੇਸ਼ਨ ਹੈ ਜਿਹੜੀ ਤਿੰਨ ਜੁਲਾਈ ਤੋਂ ਲੈ ਕੇ ਤੇਰਾਂ ਜੁਲਾਈ ਤੱਕ ਦੀ ਰਹੇਗੀ। ਆਨਲਾਈਨ ਚੁਆਇਸ ਫਿਲਿੰਗ ਹੈ ਜਿਹੜੀ ਚਾਰ ਜੁਲਾਈ ਤੋਂ ਤੇਰਾਂ ਜੁਲਾਈ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ।
ਸੀਟ ਅਲਾਟਮੈਂਟ ਰਿਜ਼ਲਟ ਹੈ ਜਿਹੜਾ, ਉਹ ਪੰਦਰਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਡਿਕਲੇਅਰ ਕੀਤਾ ਜਾਏਗਾ। Online deposit course admission fees ਹੈ ਜਿਹੜੀ, ਉਹ ਸੋਲਾਂ ਜੁਲਾਈ ਤੋਂ ਲੈ ਕੇ ਇੱਕੀ ਜੁਲਾਈ ਤੱਕ ਦੀ ਰਹਿਣ ਵਾਲੀ ਹੈ। ਸੀਟ ਵਿਦਡਰਾ ਆਪਸ਼ਨ ਹੈ ਜਿਹੜੀ, ਉਹ ਬਾਈ ਜੁਲਾਈ ਨੂੰ ਹੋਏਗੀ। ਇਸੇ ਤਰ੍ਹਾਂ ਸੈਕਿੰਡ ਕਾਉਂਸਲਿੰਗ ਹੈ ਜਿਹੜੀ, ਉਹ ਸੋਲਾਂ ਜੁਲਾਈ ਤੋਂ ਲੈ ਕੇ ਛੱਬੀ ਜੁਲਾਈ ਤੱਕ ਹੋਏਗੀ ਔਰ ਬਾਕੀ ਦੀਆਂ ਜਿਹੜੀਆਂ ਡੇਟਾਂ ਨੇ, ਉਹ ਤੁਸੀਂ ਇਸ ਦੇ ਨੀਚੇ ਦੇਖ ਸਕਦੇ ਹੋ। ਔਰ ਥਰਡ ਕਾਉਂਸਲਿੰਗ ਹੈ ਜਿਹੜੀ, ਉਹ ਤੀਹ ਜੁਲਾਈ ਤੋਂ ਲੈ ਕੇ ਦਸ ਅਗਸਤ ਤੱਕ ਦੀ ਰਹਿਣ ਵਾਲੀ ਹੈ। ਬਾਕੀ ਦੀ ਜੋ ਤੁਸੀਂ ਇਸ ਦੀ ਡਿਟੇਲ ਹੈ, ਉਹ ਡੇਟ ਵਾਈਜ਼ ਇੱਥੋਂ ਚੈੱਕ ਕਰ ਸਕਦੇ ਹੋ। ਇਸ ਦੇ ਵਿੱਚ ਇੱਕ ਸਪੋਟ ਰਾਊਂਡ ਕਾਉਂਸਲਿੰਗ ਵੀ ਹੋਏਗਾ, ਜਿਹੜਾ ਕਿ ਚੌਦਾਂ ਅਗਸਤ ਤੋਂ ਲੈ ਕੇ ਉਨੱਤੀ ਅਗਸਤ ਤੱਕ ਦਾ ਹੋਏਗਾ। ਡਾਕੂਮੈਂਟ ਵੈਰੀਫਿਕੇਸ਼ਨ ਦੇ ਲਈ ਚੌਦਾਂ ਅਗਸਤ ਤੋਂ ਤੀਹ ਅਗਸਤ ਦਾ ਟਾਈਮ ਦਿੱਤਾ ਜਾਏਗਾ। ਨੱਬੇ ਪਰਸੈਂਟ ਨੰਬਰ ਹੈ ਜਿਹੜੇ ਕੈਂਡੀਡੇਟ ਦੇ, ਉਹ ਪੱਚੀ ਅਗਸਤ ਨੂੰ ਕਾਉਂਸਲਿੰਗ ਦੇ ਲਈ ਬੁਲਾਇਆ ਜਾਏਗਾ। ਇਸੇ ਤਰ੍ਹਾਂ ਅੱਸੀ ਪਰਸੈਂਟ ਵਾਲੇ, ਸੱਤਰ ਪਰਸੈਂਟ, ਸੱਠ ਔਰ ਪੰਜਾਹ ਪਰਸੈਂਟ ਵਾਲਿਆਂ ਨੂੰ ਇਹ ਡੇਟ ਇੱਥੇ ਦਿੱਤੀ ਗਈ ਹੈ, ਤੁਸੀਂ ਇਸ ਨੂੰ ਚੈੱਕ ਕਰ ਸਕਦੇ ਹੋ। ਦਾਖਲੇ ਦੇ ਚਾਹਵਾਨ ਉਮੀਦਵਾਰ ਇਸ ਵੈਬਸਾਈਟ ਦੇ ਉੱਪਰ ਜਾ ਕੇ ਆਪਣੀ ਰਜਿਸਟ੍ਰੇਸ਼ਨ ਕਰ ਸਕਦੇ ਨੇ। ਜੇਕਰ ਕਿਸੇ ਵੀ ਤਰ੍ਹਾਂ ਦੀ ਕੋਈ ਹੈਲਪ ਦੀ ਲੋੜ ਹੁੰਦੀ ਹੈ ਤਾਂ ਸਰਕਾਰੀ I T I ਦੇ ਵਿੱਚ ਸਥਾਪਿਤ ਕੀਤੇ ਗਏ ਨੇ ਹੈਲਪ ਡੈਸਕ, ਉੱਥੇ ਜਾ ਕੇ ਤੁਸੀਂ ਮਦਦ ਲੈ ਸਕਦੇ ਹੋ। ਇਹ ਵੈਬਸਾਈਟ ਦਿੱਤੀ ਗਈ ਹੈ, ਇੱਥੇ ਵੈਬਸਾਈਟ ਤੇ ਜਾ ਕੇ ਤੁਸੀਂ ਇਸ ਦੀ ਪੂਰੀ ਡਿਟੇਲ ਹੈ ਜਿਹੜੀ, ਉਸ ਨੂੰ ਦੇਖ ਸਕਦੇ ਹੋ, ਉਸ ਨੂੰ ਪੜ੍ਹ ਸਕਦੇ ਹੋ।
ਉੱਪਰ ਦਰਸਾਈਆਂ ਗਈਆਂ ਮਿਤੀਆਂ ਅਨੁਸਾਰ ਉਮੀਦਵਾਰ ਰਜਿਸਟ੍ਰੇਸ਼ਨ ਅਤੇ ਸਰਟੀਫਿਕੇਟ ਅਪਲੋਡ ਕਰ ਸਕਦੇ ਨੇ। ਡਾਕੂਮੈਂਟ ਵੈਰੀਫਿਕੇਸ਼ਨ ਦੇ ਲਈ ਜੋ ਪ੍ਰੋਸੈਸਿੰਗ ਫੀਸ ਹੈ, ਉਹ ਸੌ ਰੁਪਏ ਰੱਖੀ ਗਈ ਹੈ ਤੇ ਜਿਹੜੀ ਕਿ ਦਾਖਲਾ ਪੋਰਟਲ ਦੇ ਉੱਪਰ ਦਰਸਾਏ ਗਏ ਪੇਮੈਂਟ ਲਿੰਕ ਦੇ ਉੱਪਰ ਆਨਲਾਈਨ ਪ੍ਰੋਸੈਸਿੰਗ ਰਾਹੀਂ ਸਬਮਿਟ ਕਰਵਾਈ ਜਾਵੇਗੀ। ਟ੍ਰੇਡ ਦੀ ਅਤੇ ਸੰਸਥਾ ਦੀ ਚੁਆਇਸ ਭਰੀ ਜਾਵੇਗੀ ਪੋਰਟਲ ਦੇ ਉੱਪਰ ਹੀ। ਸੀਟ ਅਲਾਟਮੈਂਟ ਹੋਣ ਤੇ ਉਮੀਦਵਾਰ ਵੱਲੋਂ ਦਾਖਲਾ ਪੋਰਟਲ ਤੇ ਸੀਟ ਅਲਾਟਮੈਂਟ ਦਾ ਰਿਜ਼ਲਟ ਚੈੱਕ ਕਰਨ ਉਪਰੰਤ ਦਾਖਲੇ ਦੀ ਆਨਲਾਈਨ ਫੀਸ ਸਬਮਿਟ ਕੀਤੀ ਜਾਵੇਗੀ। ਫੀਸ ਜਮ੍ਹਾਂ ਕਰਵਾਏ ਜਾਣ ਤੇ ਹੀ ਉਮੀਦਵਾਰ ਦਾਖਲਾ ਅਤੇ ਸੀਟ ਕਨਫਰਮ ਹੋਏਗੀ। ਫੀਸ ਜਮ੍ਹਾਂ ਕਰਾਉਣ ਉਪਰੰਤ ਉਮੀਦਵਾਰ ਵੱਲੋਂ ਸੰਸਥਾ ਵਿਖੇ ਤੁਰੰਤ ਰਿਪੋਰਟ ਜਿਹੜੀ ਹੈ ਪੇਸ਼ ਕੀਤੀ ਜਾਵੇਗੀ। ਸਰਕਾਰੀ ਉਦਯੋਗਿਕ ਸਿਖਲਾਈ ਸੰਸਥਾ ਵਿਖੇ ਇੰਜੀਨੀਅਰਿੰਗ ਅਤੇ ਨਾਨ ਇੰਜੀਨੀਅਰਿੰਗ ਟ੍ਰੇਡਾਂ ਦੀ ਜਿਹੜੀ ਸਾਲਾਨਾ ਫੀਸ ਹੈ, ਉਹ ਚੌਂਤੀ ਸੌ ਰੁਪਏ ਹੈ ਅਤੇ ਪ੍ਰਾਈਵੇਟ ਉਦਯੋਗਿਕ ਸਿਖਲਾਈ ਸੰਸਥਾ ਦੇ ਵਿੱਚ ਜਿਹੜੀ ਫੀਸ ਰੱਖੀ ਗਈ ਹੈ, ਉਹ ਇੰਜੀਨੀਅਰਿੰਗ ਅਤੇ ਨਾਨ ਇੰਜੀਨੀਅਰਿੰਗ ਟ੍ਰੇਡਾਂ ਦੇ ਲਈ ਇਹ ਫੀਸ ਉੱਨੀ ਹਜ਼ਾਰ ਤਿੰਨ ਸੌ ਬਾਰਾਂ ਰੁਪਏ ਅਤੇ ਬਾਰਾਂ ਹਜ਼ਾਰ ਅੱਠ ਸੌ ਪਝੱਤਰ ਰੁਪਏ ਸਾਲਾਨਾ ਰੱਖੀ ਗਈ ਹੈ। ਦਾਖਲਾ ਲੈਣ ਵਾਲੇ ਉਮੀਦਵਾਰ ਵੱਲੋਂ ਕਿਸੇ ਵੀ ਸਰਕਾਰੀ ਅਤੇ ਪ੍ਰਾਈਵੇਟ I T I ਵਿੱਚ ਕੋਈ ਵੀ ਨਕਦੀ ਫੀਸ ਹੈ ਜਿਹੜੀ, ਉਹ ਜਮ੍ਹਾਂ ਨਹੀਂ ਕਰਾਈ ਜਾਏਗੀ। ਜਿਹੜੀ ਫੀਸ ਹੈ ਤੁਹਾਡੀ, ਉਹ ਪੋਰਟਲ ਦੇ ਉੱਪਰ ਹੀ ਪੇਮੈਂਟ ਲਿੰਕ ਤੇ ਆਨਲਾਈਨ ਜਮ੍ਹਾਂ ਕੀਤੀ ਜਾਏਗੀ। I T I ਦੇ ਵਿੱਚ ਰਜਿਸਟ੍ਰੇਸ਼ਨ ਕਰਾਉਣ ਦੇ ਲਈ ਤੁਹਾਨੂੰ ਡਾਕੂਮੈਂਟ ਦੀ ਲੋੜ ਹੋਏਗੀ, ਐਜੂਕੇਸ਼ਨ ਦੇ ਡਾਕੂਮੈਂਟ।
ਅੱਠਵੀਂ, ਦਸਵੀਂ ਜਾਂ ਫਿਰ ਪਲੱਸ ਟੂ ਦਾ ਡਾਕੂਮੈਂਟ, ਇੱਕ ਜਾਤੀ ਦਾ ਡਾਕੂਮੈਂਟ ਅਗਰ ਤੁਸੀਂ ਰਿਜ਼ਰਵੇਸ਼ਨ ਦੇ ਵਿੱਚ ਅਪਲਾਈ ਕਰ ਰਹੇ ਹੋ, ਪੰਜਾਬ residence, Aadhaar card, photo, sign ਔਰ ਇੱਕ ਇਨਕਮ ਦਾ ਸਰਟੀਫਿਕੇਟ।